ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਖੜੇ ਹਾਂ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ,
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਜਿੱਥੇ ਪੰਦਰਾਂ ਹਜ਼ਾਰ ਨੌਂ ਸੌ ਚੌਦਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਉੱਥੇ ਹੀ ਖਾਲਾਂ ਨੂੰ ਪੱਕਾ ਵੀ ਕੀਤਾ ਗਿਆ ਹੈ।
ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਤੇ ਮੇਰਾ ਪਿੰਡ ਲਾਧੂਪੁਰ ਆ, ਪੰਜ ਏਕੜ ਜ਼ਮੀਨ ਆ। ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹਾਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ, ਪਰ ਪਾਣੀ ਐਰਕਾਂ ਬਹੁਤ ਸਰਕਾਰ ਨੇ ਪਹੁੰਚਾਇਆ ਵਾ। ਸਾਡੇ ਜਿਹੜਾ ਇੱਕ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣਨੇ ਚਾਹੀਦੇ ਸੂਏ ਤੇ, ਬਾਕੀ ਪਾਣੀ ਅਸੀਂ ਆਪ ਬੰਦ ਕਰਾਉਂਦੇ ਹਾਂ। ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ।
ਕੀ ਕਰਦਾ ਹਾਂ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ, ਬਹੁਤ ਮਹਾਨਯੋਗ ਆ। ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ ਬਾਰਾਂ ਮਹੀਨੇ ਪਾਣੀ ਦੀ ਛੂਟ ਮਿਲ ਗਈ ਆ ਤੇ ਇਹਦਾ ਬਹੁਤ ਜ਼ਿਆਦਾ ਸੁੱਖ ਵਾ, ਹਰ ਜ਼ਿਮੀਂਦਾਰ ਨੂੰ ਸੁੱਖ ਵਾ, ਬੱਤੀ ਦੀ ਉਡੀਕ ਨਹੀਂ ਕਰਨੀ ਪੈਂਦੀ।
ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਨਹਿਰ ਦਾ ਪਾਣੀ ਹੈ ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ।
ਜਿੱਥੇ ਕਿ ਲਗਾਤਾਰ ਜਿਹੜੀ ਉਹ ਧੁੰਦ ਨੇ ਪੂਰੀ ਜਿਹੜਾ ਉਹ ਕਹਿਰ ਮਚਾਇਆ ਹੈ ਤੇ ਜਿਹੜਾ ਆਉਣ ਜਾਣ ਵਾਲੇ ਆ ਸ- ਪਿੰਡ ਦੇ ਲੋਕ ਜਾਂ ਹੋਰ ਰਾਹਗੀਰ, ਉਹਨਾਂ ਨੂੰ ਵੱਡੀ ਜਿਹੜੀ ਉਹ ਪਰੇਸ਼ਾਨੀ ਆਉਂਦੀ, ਕਿਉਂਕਿ ਜਿਹੜੀ ਧੁੰਦ ਆ ਉਹ ਲਗਾਤਾਰ ਜਿਹੜੀ ਉਹ ਪੈਂਦੀ ਹੋਈ ਤੇ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਥੋਂ ਦਾ ਅ, ਜੇ ਗੱਲ ਕੀਤੀ ਜਾਵੇ ਨੌ ਡਿਗਰੀ ਦੇ ਲਗਭਗ ਜਿਹੜਾ ਇੱਥੋਂ ਦਾ ਅ, ਤਾਪਮਾਨ ਹੋ ਗਿਆ ਤੇ ਕਾਫੀ ਜਿਹੜੀ ਉਹ ਠੰਡ ਇੱਥੇ ਮਹਿਸੂਸ ਕੀਤੀ ਜਾ ਰਹੀ ਹੈ। ਭਾਰੀ ਜਿਹੜੀ ਰਾਹਗੀਰਾਂ ਨੂੰ ਮੁਸ਼ਕਲ ਆ ਰਹੀ ਹੈ ਅ, ਠੰਡ ਦੇ ਕਾਰਨ ਅਤੇ ਧੁੰਦ ਦੇ ਕਾਰਨ। ਲਗਾਤਾਰ ਜਿਹੜਾ ਲੋਕਾਂ ਦਾ ਪਹਿਲਾਂ ਕਹਿਣਾ ਸੀ ਕਿ ਜਿਹੜੀ ਇਸ ਵਾਰ ਠੰਡ ਘੱਟ ਪਏਗੀ, ਪਰ ਉਹ ਜਿਹੜੀ ਆ ਹੁਣ ਬਿਲਕੁਲ ਹੀ ਗੱਲਾਂ ਨੂੰ ਅ, ਜਿਹੜੀਆਂ ਉਹ ਇੱਕ ਪਾਸੇ ਹੋ ਕੇ ਰਹਿ ਗਈਆਂ ਤੇ ਜਿਹੜੀ ਇੱਥੇ ਵੱਡੀ ਜਿਹੜੀ ਆ ਉਹ ਧੁੰਦ ਪੈ ਰਹੀ ਹੈ ਤੇ ਧੁੰਦ ਦੇ ਕਾਰਨ ਜਿਹੜੇ ਆ ਰਾਹਗੀਰ ਕਾਫੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਜਿਹੜਾ ਇੱਕ ਅਲਰਟ ਵੀ ਜਾਰੀ ਕੀਤਾ ਗਿਆ ਹੈ, ਚਾਰ, ਪੰਜ ਅਤੇ ਛੇ ਨੂੰ ਅਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਕਿਤੇ ਕਿਤੇ ਅ, ਜਿਹੜੀ ਉਹ ਅ, ਅ, ਬਾਰਿਸ਼ ਹੋ ਸਕਦੀ ਹੈ। ਕੁਝ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਅ, ਦਰਮਿਆਨੀ ਤੋਂ ਭਾਰੀ ਜਿਹੜੀ ਉਹ ਬਾਰਿਸ਼ ਦੱਸੀ ਜਾ ਰਹੀ ਹੈ। ਤੁਸੀਂ ਇਸ ਟਾਈਮ ਤੇ dainiksavera ਤੇ ਅ, ਤਸਵੀਰਾਂ ਦੇਖ ਰਹੇ ਹੋ ਹਲਕਾ ਖੇਮਕਰਨ ਦੇ ਪਿੰਡ ਡੱਲ ਦੀਆਂ ਤੇ ਅ, ਜਿਹੜੇ ਆਸ-ਪਾਸ ਦੇ ਪਿੰਡ ਆ ਉੱਥੇ ਵੀ ਜਿਹੜੀ ਇਹ ਕਾਫੀ ਧੁੰਦ ਨੇ ਕਹਿਰ ਮਚਾਇਆ ਹੋਇਆ ਹੈ। ਕੀ ਨਾ ਵੀਰ ਜੀ?
ਵੀਰ ਜੀ ਕਾਲਾ ਸਿੰਘ।
ਤੇ ਕਿੱਥੇ ਚੱਲੇ ਹੋ?
ਅਸੀਂ ਵੀਰ ਜੀ ਭਿੱਖੀਵਿੰਡ ਚੱਲੇ ਆ ਜੀ ਕੰਮ ਤੇ, ਜੇ ਕੋਈ ਲੱਭ ਗਿਆ ਠੀਕ ਆ, ਜੇ ਨਹੀਂ ਤੇ ਧੁੰਦ ਕਾਰਨ ਕਰਕੇ ਬਹੁਤ ਮੁਸ਼ਕਲਾਂ ਝੱਲਣਾ ਪਈਆਂ ਸਾਨੂੰ।
ਹੂੰ ਅ, ਠੰਡ ਚੰਗੀ ਆ ਕਿ ਗਰਮੀ ਚੰਗੀ ਆ?
ਨਹੀਂ, ਸਾਨੂੰ ਤੇ ਜਿਹੜੀ ਆ ਧੁੰਦ ਨਾ ਹੋਵੇ ਤੇ ਠੰਡ ਵੀ ਤੇ ਤੇ ਜਿਹੜਾ ਹਿਸਾਬ ਦਾ ਤਾਪਮਾਨ ਹੋਵੇ ਉਹ ਚੰਗਾ ਸਾਨੂੰ।
ਹੂੰ ਕਿੰਨੇ ਦਿਨ ਹੋ ਗਏ ਜਿਹੜੇ ਧੁੰਦ ਪੈਂਦੀ ਨੂੰ ਹੁਣ?
ਧੁੰਦ ਨੂੰ ਹੋ ਗਿਆ ਛੇ ਸੱਤ ਦਿਨ ਹੋ ਗਏ।
ਕਿੰਨੇ ਕਿਲੋਮੀਟਰ ਜਾਣਾ ਇੱਥੋਂ ਤੁਸੀਂ?
ਇਹ ਤੇ ਗਿਆ ਚੌਦਾਂ ਕਿਲੋਮੀਟਰ ਜੀ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਅ, ਆਪ ਹੀ ਸੁਣ ਲਿਆ ਰਾਹਗੀਰਾਂ ਤੋਂ ਕਿ ਕਿੰਨੀਆਂ ਜਿਹੜੀਆਂ ਉਹ ਭਾਰੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਏ ਜਿਹੜੀ ਆ ਧੁੰਦ ਦੇ ਕਾਰਨ। ਕਿਸ ਤਰ੍ਹਾਂ ਦਾ ਜਿਹੜਾ ਮੌਸਮ ਹੈ ਤੁਹਾਡੇ?
ਮਾਹੌਲ ਇਹ ਆ ਵੀ ਧੁੰਦ ਪੈ ਰਹੀ ਆ ਤੇ ਰੱਬ ਨੂੰ ਕੁਛ ਧੁੰਦ ਲਾਉਣੀ ਪਵੇ ਕਿ ਕਿੱਦਾਂ ਚੀਜ਼ ਨੁਕਸਾਨ ਨਾ ਹੋ ਸਕੇ ਕਿਸੇ ਦਾ।
ਹੂੰ ਤੇ ਜਿਹੜੀ ਧੁੰਦ ਪੈ ਰਹੀ ਹੈ ਤੇ ਕੀ ਕਹਿਣਾ ਇਹਦੇ ਬਾਰੇ?
ਕਹਿਣਾ ਕੀ ਹੈ, ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ।
ਹੂੰ
ਨਾ ਕਿ ਇੱਕ ਟਾਈਮ ਨਾਲ ਫੜਿਆ ਜਾਂਦਾ ਜਾਂ ਤੇਰੀ ਦਾ ਸਿੱਧੇ ਸਿੱਧੇ ਡਰ ਵੀ ਆਉਂਦਾ ਕਿਸੇ ਦੇ ਵਿੱਚ ਨਾ ਵੱਜੀਏ।
ਹੂੰ ਹੂੰ
ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ।
ਸੋ ਤਸਵੀਰਾਂ ਦੇ ਵਿੱਚ ਅ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜੇ ਉਹ ਰਾਹਗੀਰ ਇੱਥੇ ਪਰੇਸ਼ਾਨ ਆ ਰਹੇ ਆ, ਇੰਨੀ ਜਿਹੜੀ ਆ ਸੰਘਣੀ ਧੁੰਦ ਪਈ ਆ। ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ ਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜਿਹੜੀਆਂ ਉਹ ਤਸਵੀਰਾਂ ਧੁੰਦ ਦੀਆਂ ਨਜ਼ਦੀਕ ਤੋਂ ਦਿਖਾਈਆਂ ਜਾਣ ਕਿ ਕਿੰਨੇ ਵੱਡੇ ਪੱਧਰ ਤੇ ਜਿਹੜੀ ਉਹ ਧੁੰਦ ਇਸ ਟਾਈਮ ਇਸ ਇਲਾਕੇ ਦੇ ਵਿੱਚ ਪਈ ਹੋਈ ਹੈ ਤੇ ਜ਼ੋਰ ਜਿਹੜਾ ਧੁੰਦ ਨੇ ਕਾਫੀ ਫੜਿਆ ਹੋਇਆ ਆ। ਜੇ ਗੱਲ ਕੀਤੀ ਜਾਵੇ ਧੁੰਦ ਦੀ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਜਿਹੜੀ ਵੱਧ ਧੁੰਦ ਵਾਲਾ ਖੇਤਰ ਇਹ ਸਰਹੱਦੀ ਏਰੀਆ ਇਸ ਟਾਈਮ ਦਾ ਨਜ਼ਰ ਆ ਰਿਹਾ ਹੈ।